ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਹਰ ਭਜਨ ਤਤ ਗਿਆਨ ਧਿਆਨ, ਛੋਡ ਸਗਲ ਸਿਆਣਪਾਂ, ਮਿਲ ਸਾਧ ਤਿਆਗ ਗੁਮਾਨ। ਅਵਰ ਸਭ ਕਿਛ ਮਿਥਿਆ, ਅਵਰ ਸਭ ਕਿਛ ਮਿਥਿਆ, ਰਸਨਾ RAM RAM ਵਖਾਨ। ਮੇਰੇ ਮਨ ਕਰਨ ਸੁਣ ਹਰ ਨਾਮ, ਮਿਟਹਿ ਅਘ ਤੇਰੇ ਜਨਮ ਜਨਮ ਕੇ, ਕਵਨ ਬਪਰੋ ਜਾਮ ਰਹਾਉ। ਦੁਖ ਦੀਨ ਨਾ ਭਉ ਵਿਆਪੈ, ਮਿਲੈ ਸੁਖ ਬਿਸਰਾਮ। ਗੁਰ ਪ੍ਰਸਾਦ ਨਾਨਕ ਬਖਾਨੈ, ਹਰ ਭਜਨ ਤਤ ਗਿਆਨ। ਮਾਰੂ ਮਹੱਲਾ ਪੰਜਵਾਂ। ਭਾਵ ਨਿਚੋੜ ਇਹ ਕਿ ਹਰ ਭਜਨ ਸਿਫਤ ਸਲਾਹ ਰੂਪੀ ਸਿਰ ਕਰਮਨ ਕੇ ਕਰਮ, ਨਾਮ ਅਭਿਆਸ ਰੂਪੀ ਮੁਖ ਕਰਮ ਕਮਾਈ ਹੀ ਤਤ ਗਿਆਨ ਅਰਥਾਤ ਸਾਰ ਬਿਬੇਕ ਹੈ। ਪਾਰ ਬ੍ਰਹਮ ਪ੍ਰਭ ਸੁਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ, ਤਤ ਗਿਆਨ ਹਰ ਅੰਮ੍ਰਿਤ ਨਾਮ। ਭੈਰੋ ਮਹੱਲਾ ਪੰਜਵਾਂ। ਤਤ ਗਿਆਨ ਕੀ ਹੈ? ਹਰ ਅੰਮ੍ਰਿਤ ਨਾਮ ਹੀ ਤਤ ਗਿਆਨ ਹੈ। ਇਹੋ ਸਾਰ ਵਿਵੇਕ ਹੈ, ਭਾਵ ਸਪਸ਼ਟ ਹੈ। ਸੋਈ ਗਿਆਨੀ ਜੇ ਸਿਮਰੈ ਏਕ, ਸੋ ਧਨਵੰਤਾ ਜਿਸ ਬੁੱਧ ਵਿਵੇਕ। ਭੈਰੋ ਮਹੱਲਾ ਪੰਜਵਾਂ। ਅਸਲ ਗਿਆਨੀ ਸੋਈ ਪੁਰਸ਼ ਹੈ ਜੋ ਇੱਕ ਅਕਾਲ ਨੂੰ ਸਿਮਰਦਾ ਹੈ। ਅਸਲ ਗਿਆਨੀ ਸੋਈ ਪੁਰਸ਼ ਹੈ ਜੋ ਇੱਕ ਅਕਾਲ ਨੂੰ ਸਿਮਰਦਾ ਹੈ। ਉਹ ਹੀ ਸੱਚਾ ਧਨਵੰਤ, ਸੱਚੇ ਤੇ ਅਬਿਨਾਸ਼ੀ ਧਨ ਦਾ ਮਾਲਕ ਹੈ, ਜਿਸ ਨੂੰ ਇੱਕ ਅਕਾਲ ਦੀ ਸਿਮਰਨ ਰੂਪੀ ਸੱਚੀ ਬੁੱਧ ਵਿਵੇਕ ਪ੍ਰਾਪਤ ਹੈ। ਸਿਧਾਂਤ ਇਹ ਕਿ ਇੱਕ ਅਕਾਲ ਦਾ ਸਿਮਰਨਾ ਹੀ ਸੱਚਾ ਗਿਆਨ ਹੈ ਅਤੇ ਇਸ ਗਿਆਨ ਰੂਪੀ ਸੱਚੇ ਧਨ ਦਾ ਸਿੰਚਨ ਕਰਨਾ, ਨਾਮ ਸਿਫਤ ਸਲਾਹ ਦਾ ਕਮਾਣਾ ਹੀ ਸਾਰ ਬੁੱਧ ਵਿਵੇਕ ਹੈ। ਜੇ ਲੋੜ ਹੈ ਸਦਾ ਸੁਖ ਭਾਈ, ਸਾਧੂ ਸੰਗਤ ਗੁਰ ਹੈ ਬਤਾਈ। ਊਹਾਂ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰ ਗ੍ਰਾਮ। ਸਗਲ ਤਤ ਮਹਿ ਤਤ ਗਿਆਨ, ਸਰਬ ਧਿਆਨ ਮਹਿ ਏਕ ਧਿਆਨ। ਹਰ ਕੀਰਤਨ ਮਹਿ ਊਤਮ ਧੁਨਾ, ਨਾਨਕ ਗੁਰ ਮਿਲ ਗਾਏ ਗੁਨਾ। ਬਸੰਤ ਮਹੱਲਾ ਪੰਜਵਾਂ। ਇਸ ਨਾਮ ਸਿਫਤ ਸਲਾਹ ਰੂਪੀ ਸਾਰ ਬੁੱਧ ਵਿਵੇਕ ਅਰਥਾਤ ਸੱਚੇ ਗਿਆਨ ਦਾ ਪ੍ਰਾਪਤ ਹੋਣਾ ਕੇਵਲ ਗੁਰਮਤਿ ਧਰਮ ਧਾਰਨ ਕਰਕੇ ਹੀ ਸੰਭਵ ਹੈ। ਇਸ ਸਿਧਾਂਤ ਨੂੰ ਕੇਵਲ ਗੁਰਮਤਿ ਹੀ ਸੱਚਾ ਤੇ ਸਦੀਵੀ ਧਰਮ ਹੈ, ਨਾਮੇ ਪੁਸਤਕ ਵਿੱਚ ਖੋਲ੍ਹ ਕੇ ਸਿੱਧ ਕੀਤਾ ਜਾਸੀ।
ਜਪੀਐ ਕੇਵਲ ਨਾਮ, ਭਾਵ ਕੇਵਲ ਨਾਮ ਦਾ ਜਪਣਾ ਹੀ ਤਤ ਗਿਆਨ ਧਿਆਨ ਰੂਪੀ ਸਾਰ ਬਿਬੇਕ ਹੈ। ਹਰ ਕੀਰਤਨ ਕਰਦਿਆਂ ਵੀ ਇਸੇ ਨਾਮ ਸਿਫਤ ਸਲਾਹ ਰੂਪੀ ਸਾਰ ਬਿਬੇਕ ਦੀ ਉੱਤਮ ਧੁਨੀ ਤਾਰ ਵੱਜਦੀ ਹੈ। ਹਰ ਕੀਰਤਨ ਕਰਦਿਆਂ ਵੀ ਇਸੇ ਨਾਮ ਸਿਫਤ ਸਲਾਹ ਰੂਪੀ ਸਾਰ ਬਿਬੇਕ ਦੀ ਉੱਤਮ ਧੁਨੀ ਤਾਰ ਵੱਜਦੀ ਹੈ। ਹਰ ਹਰ ਕਥਾ ਦਾ ਨਿਤ ਪ੍ਰਤ ਸੁਣਨਾ ਪਰਮੇਸ਼ਰ ਦਾ ਗਿਆਨ। ਗਿਆਨ ਧਿਆਨ ਪੂਰਨ ਪਰਮੇਸ਼ਰ, ਹਰ ਹਰ ਕਥਾ ਨਿਤ ਸੁਣੀਐ RAM। ਅਨਹਦ ਚੋਜ ਭਗਤ ਭਵ ਭੰਜਨ, ਅਨਹਦ ਵਾਜੇ ਧੁਨੀਐ RAM। ਅਨਹਦ ਝੁਣਕਾਰੇ ਤਤ ਵਿਚਾਰੇ, ਸੰਤ ਗੋਸ਼ਟ ਨਿਤ ਹੋਵੈ। ਹਰ ਨਾਮ ਅਰਾਧਹਿ ਮੈਲ ਸਭ ਕਾਟਹਿ, ਕਿਲਵਿਖ ਸਗਲੇ ਖੋਵੈ। ਤਹ ਜਨਮ ਨਾ ਮਰਣਾ ਆਵਣ ਜਾਣਾ, ਬਹੁੜ ਨਾ ਪਾਈਐ ਜੁਨੀਐ। ਨਾਨਕ ਗੁਰ ਪਰਮੇਸ਼ਰ ਪਾਇਆ, ਜਿਸ ਪ੍ਰਸਾਦ ਇਛ ਪੁੰਨੀਐ। ਸੂਹੀ ਮਹੱਲਾ ਪੰਜਵਾਂ। ਇਸ ਗੁਰ ਪ੍ਰਮਾਣ ਵਿਖੇ ਹਰ ਹਰ ਕਥਾ ਦਾ ਨਿਤਾ ਪ੍ਰਤ ਸੁਣਨਾ ਹੀ ਪੂਰਨ ਪਰਮੇਸ਼ਰ ਦਾ ਗਿਆਨ ਧਿਆਨ ਵਰਣਨ ਕਰਕੇ ਦਰਸਾਇਆ ਗਿਆ ਹੈ ਅਤੇ ਹਰ ਨਾਮ ਆਰਾਧਨ ਅਰਥਾਤ ਸਿਫਤ ਸਲਾਹ ਦੀ ਅਨਹਦ ਝੁਨਕਾਰ ਨੂੰ ਹੀ ਤਤ ਵਿਚਾਰ ਅਰਥਾਤ ਸਾਰ ਵਿਵੇਕ ਜਣਾਇਆ ਦ੍ਰਿੜਾਇਆ ਗਿਆ ਹੈ। ਹਰ ਹਰ ਕਥਾ ਤੋਂ ਭਾਵ ਹਰ ਨਾਮ ਗੁਰਮਤਿ ਨਾਮ ਦੀ ਮਹਿਮਾਮਈ ਗੁਰਬਾਣੀ ਤੋਂ ਹੈ। ਗੁਰਬਾਣੀ ਹੀ ਹਰ ਗੁਣ ਰੂਪ ਹੈ, ਗੁਰਬਾਣੀ ਹੀ ਸੱਚਾ ਹਰ ਜਸ ਹੈ, ਗੁਰਬਾਣੀ ਹੀ ਸੱਚੀ ਹਰ ਕਥਾ ਹੈ, ਗੁਰਬਾਣੀ ਹੀ ਹਰ ਨਾਮ ਕੀ ਸੱਚੀ ਮਹਿਮਾਮਈ ਕਥਾ ਹੈ, ਗੁਰਬਾਣੀ ਹੀ ਸੱਚੀ ਅਕਥ ਕਹਾਣੀ ਹੈ। ਇਸ ਵਿਸ਼ੇ ਪਰਥਾਏ ਅਲੱਗ ਇੱਕ ਪੁਸਤਕ ਗੁਰੂ ਚਾਹੇ ਤਾਂ ਤਿਆਰ ਕੀਤੀ ਜਾਵੇਗੀ, ਪਰੰਤੂ ਇੱਥੇ ਵੀ ਇਸ ਵਿਸ਼ੇ ਦੀ ਪ੍ਰੌੜਤਾ ਪੂਰਵਕ ਕੁਝ ਗੁਰ ਪ੍ਰਮਾਣ ਦਿੱਤੇ ਜਾਂਦੇ ਹਨ। ਯਥਾ ਗੁਰਮੁਖ ਅੰਮ੍ਰਿਤ ਬਾਣੀ ਬੋਲਹਿ, ਸਭ ਆਤਮ ਆਰਾਮ ਪਛਾਣੀ। ਏਕੋ ਸੇਵਨ ਏਕ ਅਰਾਧਹਿ, ਗੁਰਮੁਖ ਅਕਥ ਕਹਾਣੀ। ਮਿਲ ਸਤ ਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ। ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ।
ਨਿਰਗੁਣ ਕਥਾ, ਕਥਾ ਹੈ ਹਰ ਕੀ, ਭਜ ਮਿਲ ਸਾਧੂ ਸੰਗਤ ਜਨ ਕੀ। ਤਰ ਭੌਜਲ ਅਕਥ ਕਥਾ ਸੁਨ ਹਰ ਕੀ। ਬਾਹਾਂ ਪਕਰ ਲੀਨੋ ਕਰ ਆਪਣਾ, ਹਰ ਹਰ ਕਥਾ ਸਦਾ ਜਪ ਜਪਨਾ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਗੁਰ ਪੂਰੇ ਕੀ ਬਾਣੀ, ਪਾਰ ਬ੍ਰਹਮ ਮਨ ਭਾਣੀ। ਨਾਨਕ ਦਾਸ ਵਖਾਣੀ, ਨਿਰਮਲ ਅਕਥ ਕਹਾਣੀ। ਸੁਨ ਮਨ ਅਕਥ ਕਥਾ ਹਰ ਨਾਮ, ਸੁਨ ਮਨ ਅਕਥ ਕਥਾ ਹਰ ਨਾਮ। ਰਿੱਧ ਬੁੱਧ ਸਿੱਧ ਸੁਖ ਪਾਵਹਿ, ਭਜ ਗੁਰਮਤਿ ਹਰ ਰਾਮ ਰਾਮ। ਰਹਾਉ। ਸੂਖ ਮਹਿਲ ਜਾਂ ਕੇ ਊਚ ਦੁਆਰੇ, ਤਾ ਮਹਿ ਵਾਸਹਿ ਭਗਤ ਪਿਆਰੇ। ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਵਿਰਲੇ ਕਾਹੂ ਨੇਤਰ ਹੁ ਡੀਠੀ। ਰਹਾਉ। ਤਹ ਗੀਤ ਨਾਦ ਅਖਾਰੇ ਸੰਗਾ, ਊਹਾ ਸੰਤ ਕਰਹਿ ਹਰ ਰੰਗਾ। ਤਹ ਮਰਨ ਨ ਜੀਵਨ ਸੋਗ ਨ ਹਰਖਾ, ਸਾਚ ਨਾਮ ਕੀ ਅੰਮ੍ਰਿਤ ਵਰਖਾ। ਗੁਹਜ ਕਥਾ ਇਹ ਗੁਰ ਤੇ ਜਾਣੀ, ਨਾਨਕ ਬੋਲੇ ਹਰ ਹਰ ਬਾਣੀ। ਹਰ ਗੁਣ ਗਾਏ ਪਰਮ ਪਦ ਪਾਇਆ, ਪ੍ਰਭ ਕੀ ਊਤਮ ਬਾਣੀ। ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਕਥੀ ਅਕਥ ਕਹਾਣੀ। ਜਾਗ ਸਲੋਨੜੀਏ ਬੋਲੇ gurbani RAM, ਜਿਨ ਸੁਣ ਮੰਨਿਅੜੀ। ਅਕਥ ਕਹਾਣੀ RAM, ਅਕਥ ਕਹਾਣੀ ਪਦ ਨਿਰਬਾਣੀ। ਕੋ ਵਿਰਲਾ ਗੁਰਮੁਖ ਬੂਝੇ, ਉਹ ਸ਼ਬਦ ਸਮਾਏ। ਆਪ ਗਵਾਏ ਤ੍ਰਿਭਵਨ ਸੋਝੀ ਸੂਝਏ। ਵਿਦਿਆ ਨਾ ਪਰੋ ਬਾਦ ਨਹੀਂ ਜਾਣੋ, ਹਰ ਗੁਣ ਕਥਤ ਸੁਨਤ ਬਹੁ ਰਾਨੋ। ਹਰ ਕੀਰਤ ਕਲਯੁਗ ਵਿੱਚ ਊਤਮ, ਮਤ ਗੁਰਮਤਿ ਕਥਾ ਭਜੰਤੀ। ਜਿਨ ਜਨ ਸੁਣੀ ਮੰਨੀ ਹੈ ਜਿਨ ਜਨ, ਤਿਸ ਜਨ ਕੈ ਹਉ ਕੁਰਬਾਨੰਤੀ। ਹਰ ਅਕਥ ਕਥਾ ਕਾ ਜਿਨ ਰਸ ਚਾਖਿਆ, ਤਿਸ ਜਨ ਸਭ ਭੂਖ ਲਹੰਤੀ। ਨਾਨਕ ਜਨ ਹਰ ਕਥਾ ਸੁਣ ਤ੍ਰਿਪਤੇ, ਜਪ ਹਰ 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 ਹੋਵੰਤੀ। ਜਪ ਹਰ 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 ਹੋਵੰਤੀ। ਹਰ ਹਰ ਕਥਾ ਸੁਣਾਏ ਪ੍ਰਭ, ਗੁਰਮਤਿ ਹਰ ਹਿਰਦੈ ਸਮਾਣੀ। ਜਪ ਹਰ ਹਰ ਕਥਾ ਵਡਭਾਗੀਆ, ਹਰ ਉੱਤਮ ਪਦ ਨਿਰਬਾਣੀ। ਜਪ ਹਰ ਹਰ ਕਥਾ ਵਡਭਾਗੀਆ, ਹਰ ਉੱਤਮ ਪਦ ਨਿਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।